ਕੁਝ ਦਿਨ ਪਹਿਲਾਂ ਕੁਰਾਲੀ ਤੋਂ 11 ਸਾਲਾ ਬੱਚੇ ਅਸ਼ੀਸ਼ਜੋਤ ਨੂੰ ਅਗਵਾ ਕਰਨ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਦੋਸ਼ੀ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਜ਼ਿਲ੍ਹਾ ਪੁਲਿਸ ਮੁਖੀ ਹਰਚਰਨ ਸਿੰਘ ਭੁੱਲਰ ਨੇ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਕਿ ਕੁਰਾਲੀ ਤੋਂ ਅਗਵਾ ਹੋਏ ਅਸ਼ੀਸ਼ਜੋਤ ਨੂੰ ਵਾਰਦਾਤ ਤੋਂ 12 ਘੰਟਿਆਂ ਦੇ ਅੰਦਰ-ਅੰਦਰ 7 ਅਪ੍ਰੈਲ ਨੂੰ ਪੁਲਿਸ ਨੇ ਅੰਬਾਲਾ ਤੋਂ ਬਰਾਮਦ ਕਰ ਲਿਆ ਸੀ ਅਤੇ ਪੁਲਿਸ ਟੀਮ ਨੇ ਤਫ਼ਤੀਸ਼ ਦੌਰਾਨ ਦੋਸ਼ੀ ਸਾਹਿਲ ਵਰਮਾ ਨੂੰ ਮੁਰਿੰਡਾ ਰੋਡ ਕੁਰਾਲੀ ਓਵਰ ਬ੍ਰਿਜ ਕੋਲੋਂ ਗ੍ਰਿਫਤਾਰ ਕਰ ਲਿਆ। ਦੋਸ਼ੀ ਰਾਜ ਮਿਸਤਰੀ ਦੀ ਠੇਕੇਦਾਰੀ ਕਰਦਾ ਹੈ, ਪਰ ਪੈਸੇ ਕਮਾ ਕੇ ਮੁੰਬਈ ਫਿਲਮ ਇੰਡਸਟਰੀ ਵਿੱਚ ਜਾਣ ਦਾ ਸੁਪਨਾ ਵੇਖਣ ਵਾਲੇ ਸਾਹਿਲ ਨੇ ਬੱਚੇ ਨੂੰ ਅਗਵਾ ਕਰ ਉਸ ਦੀ ਫਿਰੌਤੀ ਦੇ ਪੈਸਿਆਂ ਨਾਲ ਮੁੰਬਈ ਜਾਣ ਦਾ ਸੋਚ ਲਿਆ ਅਤੇ ਇਹ ਕਦਮ ਚੁੱਕਿਆ, ਪਰ ਫੜੇ ਜਾਣ ਦੇ ਡਰ ਕਰਕੇ ਉਹ ਬੱਚੇ ਨੂੰ ਅੰਬਾਲਾ ਬੱਸ ਸਟੈਂਡ ਤੇ ਹੀ ਛੱਡ ਕੇ ਚਲਾ ਗਿਆ, ਜਿਸ ਨੂੰ ਸਮੇਂ ਰਹਿੰਦੇ ਹੀ ਪੁਲਿਸ ਨੇ ਬਰਾਮਦ ਕਰ ਲਿਆ।
ਕੁਰਾਲੀ ਦੇ ਵਿੱਚੋਂ ਪੱਤਰਕਾਰ ਆਪਣੇ ਸਭ ਪਲੀਜ਼ ਇਹਨੂੰ ਪਹਿਲਾਂ ਸ਼ੁਰੂ ਕਰ ਲਿਆ ਕਰੋ ਯਾਰ। ਹਾਂ, 7/4 ਨੂੰ ਕੁਰਾਲੀ ਦੇ ਵਿੱਚੋਂ ਇੱਕ 11 ਸਾਲ ਦੇ ਬੱਚੇ ਨੂੰ ਅਗਵਾ ਕੀਤਾ ਗਿਆ ਸੀ। ਇਹਦੇ 'ਚ ਪੁਲਿਸ ਦੀ ਇੱਕ ਇਨਵੈਸਟੀਗੇਸ਼ਨ ਟੀਮ ਮੇਰੇ ਵੱਲੋਂ ਬਣਾਈ ਗਈ ਹੈ, ਜਿਹਦੀ ਕਿ ਮੈਂ ਖੁਦ ਨਿਗਰਾਨੀ ਕਰ ਰਿਹਾ ਸੀ। ਛੋਟਾ ਬੱਚਾ ਹੋਣ ਕਰਕੇ ਮੈਟਰ ਬੜਾ ਸੈਂਸਿਟਿਵ ਸੀ, ਤਾਂ ਪੁਲਿਸ ਨੇ ਹਰ ਇੱਕ ਪੱਖ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ ਬੜੀ ਹੀ ਮੁਸਤੈਦੀ ਦੇ ਨਾਲ ਇਹ ਜਿਹੜਾ ਬੱਚਾ ਰਿਕਵਰ ਕੀਤਾ, ਜਿਹੜਾ ਕਿ ਮੈਂ ਤੁਹਾਨੂੰ ਪਰਸੋਂ ਦੱਸਦਾ ਸੀ। ਔਰ ਇਹਦੇ 'ਚ ਜਿਹੜਾ ਦੋਸ਼ੀ ਹੈ ਸਾਹਿਲ ਵਰਮਾ, ਉਮਰ 25 ਸਾਲ, ਇਹਨੂੰ ਅਸੀਂ ਗ੍ਰਿਫਤਾਰ ਕਰ ਲਿਆ। ਇਹ ਜਿਹੜਾ ਬੰਦਾ ਹੈ, ਇਹਦੇ ਬਾਪ ਦਾ ਨਾਮ ਕ੍ਰਿਸ਼ਨ ਲਾਲ ਹੈ। ਇਹ ਨਦਾਲ ਵਾਲੀ ਗਲੀ ਨੇੜੇ OBC Gohana, ਜ਼ਿਲ੍ਹਾ ਸੋਨੀਪਤ, ਹਰਿਆਣੇ ਦਾ ਜਿਹੜਾ ਰਹਿਣ ਵਾਲਾ ਬੰਦਾ, ਇੱਕ ਸਧਾਰਨ ਪਰਿਵਾਰ ਨਾਲ ਜਿਹੜਾ ਸੰਬੰਧ ਰੱਖਦਾ। ਇਹਦਾ ਪਿਤਾ ਰਾਜ ਮਿਸਤਰੀ ਦਾ ਕੰਮ ਕਰਦਾ। ਇਹ ਗ੍ਰੈਜੂਏਟ ਹੈ ਮੁੰਡਾ। ਇਹਨੇ ਸੰਗੀਤ ਦਾ ਇਹਨੂੰ ਸ਼ੌਂਕ ਸੀ ਤੇ ਇਹ ਸੰਗੀਤ ਦਾ ਇਹਨੂੰ ਸ਼ੌਂਕ ਸੀ, ਇਹ ਇੱਕ ਮਿਊਜ਼ਿਕ ਸਿੱਖਣ ਲੱਗ ਪਿਆ। ਇਹ 2016 ਦੇ ਵਿੱਚ ਚੰਡੀਗੜ੍ਹ ਦੇ ਵਿੱਚ ਇੱਕ ਗਾਣੇ ਦੀ ਸ਼ੂਟਿੰਗ ਲਈ ਇੱਥੇ ਆਇਆ ਸੀ, ਇੱਥੇ ਸ਼ੂਟਿੰਗ ਕਰਦਾ ਸੀ ਤੇ ਇਹਦੇ ਇੱਕ ਸੋਨੂ ਨਾਂ ਦੇ ਬੰਦੇ ਨਾਲ ਕੁਰਾਲੀ ਦੇ ਨਾਲ ਜਿਹੜੀ ਵਾਕਫੀਅਤ ਹੋ ਗਈ। ਇਹ ਪਰਮਿੰਦਰ ਸਿੰਘ ਉਰਫ ਸੋਨੂ ਦੇ ਨਾਲ ਕੁਰਾਲੀ ਦੇ ਵਿੱਚ ਰਹਿਣ ਲੱਗ ਪਿਆ।
2 ਮਹੀਨੇ ਪਹਿਲਾਂ ਇਹਨੇ ਪਿੰਡ ਪਪਰਾਲੀ ਦੀ ਫੈਕਟਰੀ ਦੇ ਵਿੱਚ ਉੱਥੇ ਕੋਈ ਕਮਰੇ ਬਣੇ ਸੀ, ਉੱਥੇ ਕਿਰਾਏ 'ਤੇ ਲੈ ਕੇ ਰਹਿੰਦਾ ਸੀ। ਇਹਨੇ 15 ਦਿਨ ਪਹਿਲਾਂ ਇੱਕ ਮਰੂਤੀ ਕਾਰ ਖਰੀਦੀ ਸੀ CH01L 1469 Jagpal Singh ਵਾਸੀ ਤੋਂ 14,000 ਰੁਪਈਏ ਦੇ ਵਿੱਚ। ਔਰ ਇਹ ਕਾਰ ਦੀ ਜਿਹੜੀ ਇਹਨੇ ਖਰੀਦ ਕੀਤੀ ਏ, ਇਹ ਵੀ ਇਸ ਤਰ੍ਹਾਂ ਹੋਈ ਕਿ ਇਹਨੇ ਜਦੋਂ ਕਾਰ ਖਰੀਦੀ, ਪੈਸੇ ਇਹਨੇ ਦਿੱਤੇ, ਬਟ ਕਾਰ ਇਹਦੇ ਨਾਂ ਦੇ ਉੱਤੇ ਰਜਿਸਟਰ ਨਹੀਂ ਸੀ ਹੋ ਰਹੀ, ਕਿਉਂਕਿ ਇਹਦੇ ਕੋਲ ਉੱਥੋਂ ਦਾ ਆਧਾਰ ਕਾਰਡ ਨਹੀਂ ਸੀ। ਤੇ ਇਹਦਾ ਜਿਹੜਾ ਦੋਸਤ ਸੀ ਪਰਮਿੰਦਰ ਸਿੰਘ ਉਰਫ ਸੋਨੂ, ਇਹਨੇ ਉਹਦਾ ਆਧਾਰ ਕਾਰਡ ਵਰਤ ਕੇ ਉਹਦੇ ਨਾਂ ਤੇ ਰਜਿਸਟਰ ਕਰਵਾ ਲਈ ਕਿ ਜਦੋਂ ਮੈਂ ਆਧਾਰ ਕਾਰਡ ਬਣਾਵਾਂਗਾ ਤਾਂ ਤੇਰੇ ਤੋਂ ਮੈਂ ਇਹ ਟਰਾਂਸਫਰ ਕਰਾ ਲਾਂਗਾ ਆਪਣੇ ਨਾਂ ਤੇ। 6/4 ਨੂੰ ਸ਼ਾਮ ਨੂੰ ਇਹ ਦੋਸ਼ੀ ਸੋਲ ਵਰਮਾ ਨੇ ਬੱਚਿਆਂ ਨੂੰ ਜਿਹੜੀ ਇਹ ਆਈਸਕ੍ਰੀਮ ਲੈ ਕੇ ਦਿੱਤੀ ਅਤੇ ਜਿਹੜਾ ਦੋਸ਼ੀ ਬੱਚਾ ਅਸ਼ੀਸ਼ ਜੋਤ, ਇਹਨੂੰ ਗੱਲਾਂ 'ਚ ਲਾ ਕੇ, ਆਈਸਕ੍ਰੀਮ ਖਵਾ ਕੇ ਤੇ ਇਹਨੂੰ ਨਾਲ ਬਿਠਾ ਕੇ ਕਾਰ ਦੇ ਵਿੱਚੋਂ ਲੈ ਗਿਆ ਲੁਧਿਆਣਾ ਸਾਈਡ ਨੂੰ। ਲੁਧਿਆਣੇ ਵਿੱਚ ਜਾ ਕੇ ਇਹਨੇ ਹੋਟਲ ਦੇ ਬਾਹਰ ਜਿਹੜੀ ਉੱਥੇ ਆਪਣੀ ਕਾਰ ਖੜ੍ਹੀ ਕਰਤੀ ਤੇ ਅਸ਼ੀਸ਼ ਜੋਤ ਦੇ ਘਰ ਇਹਨੇ 7-4।